ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਫਿਰ ਆਪਾਂ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ। ਦੇਖੋ ਬਾਈ ਨੇ ਗਾਵਾਂ ਵੀ ਸ਼ੁਰੂ ਕਰ ਲਈਆਂ ਹੁਣ, ਛੋਟੇ ਛੋਟੇ ਪਾਲੇ ਗਾਵਾਂ ਹੋਣਗੀਆਂ। ਤੇ ਅੱਜ ਵੀ ਬਾਈ ਕੋਲ ਛੇ ਸੱਤ ਲੱਖ ਪਸ਼ੂ ਹੈਗੇ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਜੀ?
ਬਸ ਠੀਕ ਠਾਕ, ਤੁਸੀਂ ਦੱਸੋ ਜੀ।
ਹਾਂਜੀ, ਵਧੀਆ ਬਾਈ ਜੀ।
ਚਲੋ ਵਧੀਆ ਚਾਹੀਦਾ, ਸਿਹਤਾਂ ਠੀਕ ਆ?
ਹਾਂਜੀ ਹਾਂਜੀ ਹਾਂਜੀ।
ਚਲੋ ਸ਼ੁਕਰ, ਸਿਹਤਾਂ ਵਧੀਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਸਤਿ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੰਦੀਪ ਜੀ, ਪਰਿਵਾਰ ਚੜ੍ਹਦੀ ਕਲਾ 'ਚ ਤਾਂ ਸਭ ਕੁਛ ਰਹਿੰਦਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਸਭ ਤੋਂ ਸਵੇਰੇ ਉੱਠਦਿਆਂ ਪਰਿਵਾਰ ਦੀ ਸੁੱਖ ਮੰਗੀ ਦੀ ਆ ਤੇ ਆਪਣਾ ਜ਼ਰੂਰੀ ਮੈਸੇਜ ਇੱਕ ਇਹੀ ਹੁੰਦਾ ਵਾ ਕਿ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮਾਂ ਪਿਓ ਨੂੰ ਸਤਿਕਾਰ ਦਿਆ ਕਰੋ,
ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ ਜੀ।
ਕਿਉਂਕਿ ਇਹ ਚੀਜ਼ਾਂ ਮਿਲਦੀਆਂ ਨਹੀਂ ਬਾਅਦ 'ਚ।
ਨਹੀਂ ਮਿਲਦੇ ਬਾਈ ਜੀ।
ਬਾਅਦ 'ਚ ਮੈਂ ਹਰ ਵੀਡੀਓ 'ਚ ਦੱਸਦਾ, ਪਛਤਾਵਾ ਰਹਿ ਜਾਂਦਾ। ਪਛਤਾਵਾ ਜਿਹੜਾ ਨਾ ਉਹ ਰਹਿਣ ਨਾ ਦਿਆ ਕਰੋ, ਇੰਨੀ ਕੁ ਸੇਵਾ ਕਰਿਆ ਕਰੋ।
ਹਾਂ, ਬਿਲਕੁਲ।
ਪੰਜਾਹ ਪਰਸੈਂਟ ਸੰਦੀਪ ਜੀ ਸਾਡੇ ਹੱਥ 'ਚ ਵਾ, ਮਾਂ ਪਿਓ ਉੱਦਾਂ ਹੀ ਠੀਕ ਰਹਿੰਦਾ।
ਹੋਰ ਰਹਿਣਾ ਸਹੀ ਗੱਲ ਹੈ, ਰਹਿਣ ਦਾ ਬਿਲਕੁਲ ਬਿਲਕੁਲ ਭਾਜੀ।
ਪੰਜਾਹ ਪਰਸੈਂਟ ਸਾਡੇ ਹੱਥ 'ਚ ਵਾ ਉਹਨਾਂ ਦਾ, ਮਤਲਬ ਥੋੜ੍ਹਾ ਸਮਾਂ ਵਿਆਹ ਕਰੋ ਉਹਨਾਂ ਦੇ ਕੋਲ, ਗੱਲਾਂ ਬਾਤਾਂ ਕਰਿਆ ਕਰੋ ਤੇ ਪੰਜਾਹ ਪਰਸੈਂਟ ਬਜ਼ੁਰਗ ਉੱਦਾਂ ਹੀ ਠੀਕ ਆ, ਉੱਦਾਂ ਹੀ ਠੀਕ ਵਾ।
ਹਾਂਜੀ ਹਾਂਜੀ। ਉਹਦਾ ਉਹਦਾ ਸਹੀ। ਹਾਂਜੀ।
ਜਿਹੜੇ ਬੱਚੇ ਮਾਂ ਪਿਓ ਕੋਲ ਬਹਿੰਦੇ ਆ ਉਹ ਛੇਤੀ ਬਿਮਾਰ ਨਹੀਂ ਹੁੰਦੇ।
ਹੁੰਦੇ ਜੀ।
ਜੇ ਬਿਮਾਰ ਵੀ ਹੋਣ ਤੇ ਪੰਜਾਹ ਪਰਸੈਂਟ ਉੱਦਾਂ ਹੀ ਠੀਕ ਹੋ ਜਾਂਦੇ ਆ, ਧੀ ਪੁੱਤ ਲਾਗੇ ਬਹਿ ਜਾਣ।
ਬਿਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਤੇ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਮਾਂ ਪਿਓ ਨੂੰ ਸਮਾਂ ਦਿਆ ਕਰੋ, ਵਿਆਹ ਕਰੋ, ਉਹਨਾਂ ਦੀਆਂ ਅਸੀਸਾਂ ਲਿਆ ਕਰੋ ਤੇ ਘਰ 'ਚ ਤੰਦਰੁਸਤੀਆਂ ਖੁਸ਼ੀਆਂ ਬਹੁਤ ਰਹਿੰਦੀਆਂ।
ਬਿਲਕੁਲ ਜੀ।
ਬਾਕੀ ਸੰਦੀਪ ਜੀ, ਆਪਣੇ ਕੋਲ ਗਰਮੀ ਦੀ ਵੈਰਾਈਟੀ ਆ ਗਈ ਆ, ਗਰਮੀ ਦੀ ਵੈਰਾਈਟੀ ਆ ਗਈ ਆ।
ਆ ਗਈ ਗਰਮੀ ਵੈਰਾਈਟੀ ਆ ਗਈ। ਸਹੀ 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 ਆ।
ਜਿੱਦਾਂ ਦੁਕਾਨ ਵਾਲੇ ਕਹਿ ਨਹੀਂ ਦਿੰਦੇ ਵੀ ਆਪਾਂ ਐਡਵਾਂਸ ਹੀ ਲੈਣ ਦੀ ਆ, ਆਪਾਂ ਵੀ ਇਹ ਐਡਵਾਂਸ ਹੀ ਲੈਣ ਦੀ ਆ।
ਹਾਂਜੀ। ਐਡਵਾਂਸ ਹੀ ਲਿਆ, ਆਪਾਂ ਵੀ ਐਡਵਾਂਸ ਹੀ ਲਿਆ।
ਹੈ ਵੀ ਵਹਿੜਾਂ ਤੇ ਹੈ ਵੀ ਗਰਮੀ ਦੀ ਵੈਰਾਈਟੀ ਆ।
ਹਾਂਜੀ, ਬਸ ਠੀਕ ਹੈ ਭਾਜੀ, ਆ ਜਾਓ ਜੀ।
ਇੱਕ ਮਿੰਟ, ਇੰਨੇ ਆਹ ਵਹਿੜ ਅੱਜ ਸੂਈ ਪਹਿਲਣ ਤੇ ਬੜੀ ਮਤਲਬ ਚੰਗੀ ਚੁੰਗੀ ਨਿਕਲੀ ਆ, ਵੀ ਇੰਨੀ ਕੁ ਚੰਗੀ ਆ ਵੀ ਕੋਈ ਗੱਲ ਹੀ ਨਹੀਂ ਕਰਨੀ।
ਹਾਂਜੀ।
ਆਹ ਵੇਖ ਲਓ, ਕੋਈ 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 ਰੱਸੀ ਨਹੀਂ ਪਾਉਣੀ।
ਹੂੰ, ਵਾਕਈ
ਆਹ ਵੇਖ ਲਓ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ ਪਾਉਣਾ।
ਐਂ ਹੀ ਬਸ।
ਆਹ ਵੇਖ ਲਓ, ਅੱਜ ਹੀ ਸੂਈ ਸਵੇਰੇ।
ਠੀਕ ਹੈ। ਹਾਂਜੀ ਹਾਂਜੀ, ਬਸ ਠੀਕ ਹੈ।
ਆਹ ਵੇਖ ਲਓ ਵੀ ਜਿੱਦਾਂ ਮਰਜ਼ੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਕੋਈ ਹੈਗੀ, ਕੋਈ ਰੱਸੀ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹਾਂ, ਮੇਰੇ ਠੀਕ ਹੈ ਭਾਈ ਜੀ। ਤੋਰੋ ਜੀ, ਆ ਜਾਓ।
ਅੱਜ ਹੀ ਸੂਈ ਹੈਗੀ ਆ, ਬੱਚਾ ਮਗਰ,
ਬੱਚੀ ਮਗਰ ਜੀ, ਮਗਰ ਬੱਚਾ। ਤੇ ਵੇਖੋ ਕਰਾ ਲੇਵਾ ਲੂਵਾ ਤੇ ਆ ਆ ਦੇਖ।
ਬਹੁਤ ਵਧੀਆ ਵੇਖ, ਬਹੁਤ ਵਧੀਆ ਸੰਦੀਪ, ਥੋੜੀ ਭਾਲ ਵਾ, ਬਹੁਤ ਥਾਣ ਵਾ ਬੈੜੇ ਕੋ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ ਕਰਨਾ ਹੈ।
ਹਾਂ, ਚੰਗੀ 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 ਵੈੜ ਜੀ। ਨਾਲੇ ਨਿੱਕੇ ਨਿੱਕੇ ਭਾਲ ਹਰੇਕ ਹੀ ਲੈ ਲੈਂਦਾ।
ਛੋਟੇ ਪਾਜ ਹਰ ਬੰਦੇ ਦੀ ਰੇਂਜ, ਹਰ ਬੰਦੇ ਦੀ ਰੇਂਜ।
ਆ ਰੇਂਜ ਦੇ ਬਿਲਕੁਲ ਜੀ। ਤੋਰੋ ਜੀ, ਤੋਰੋ, ਦਿਖਾਓ ਥੋੜਾ।
ਵੇਖੋ,
ਲਓ ਜੀ, ਚੈੱਕ ਕਰੋ ਕਰਾਂ ਦੀ ਵੈੜ ਨਿੱਕੀ ਦੀ, ਮੋਜਾਂ ਲੋ ਕਰਾਂ ਦੀ।
ਛੋਟੀ ਵਹਿੜ ਆ ਤੇ ਇੱਕ ਨਾ ਲੇਵਾ ਵੇਖ ਕਿੰਨਾ ਸਾਫ ਆ, ਥਾਣ ਵੇਖ ਥੱਲੇ ਵਿਖਾਓ ਕਿੰਨਾ ਵਧੀਆ, ਬਹੁਤ ਵਧੀਆ ਥਾਣ ਲੱਗਾ ਹੈਗਾ।
ਹੂੰ, ਦਿਖਾਓ। ਬਸ ਠੀਕ ਆ, ਆ ਜਾਓ ਜੀ, ਆ ਜਾਓ, ਆ ਜਾਓ।
ਚੁਆਈ ਜੂ ਵਧੀਆ ਹਨਾ ਭਾਜੀ, ਟੌਪ ਦੀ।
ਟੌਪ ਦੀ ਚਵਾਈ ਤੁਹਾਡੇ ਸਾਹਮਣੇ ਅੱਜ ਹੀ ਸੂਈ ਆ, ਤੇ ਧਾਰਾ ਮਾਰ ਕੇ ਕੋਈ ਰੱਸੀ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਬੱਚੇ ਦੀ ਲੋੜ ਨਹੀਂ ਥੱਲੇ ਲਾਉਣ ਦੀ।
ਹਾਂਜੀ ਹਾਂ, ਵੇਖ ਲਓ ਉਵੇਂ ਹੀ ਬਸ ਠੀਕ ਆ। ਹਾਂਜੀ ਦਿਖਾ ਲਓ, ਦਿਖਾ ਲਓ ਕਮਰਾ ਭਾਜੀ।
ਸਾਰੀ ਜਿੰਨੀ ਹੈਗੀ ਆ ਸੋਨਾ ਵਾ, ਅੱਗਿਓਂ ਵਿਖਾ ਦੋ ਥਣ ਥੁਣ ਕਿੰਨਾ ਵਧੀਆ, ਬਹੁਤ ਵਧੀਆ ਵਾ। ਅੱਜ ਥੋੜੀ ਭਾਲ ਵਾ ਤੇ ਵਧੀਆ ਗੁਜ਼ਾਰਾ ਕਰਾਈ ਜਾਣਾ ਵਾ।
ਹਾਂਜੀ
ਇਹ ਸੰਦੀਪ ਦੀ ਸਤਾਈ ਹਜ਼ਾਰ ਦੀ ਦੇ ਦਾਂਗੇ, ਛੋੜ ਵੀ ਪੰਜ ਸੌ ਹੋ ਜੂ।
ਬਸ ਠੀਕ ਆ, ਛੋੜ ਹੋਈ ਪੰਜ ਸੌ ਹੀ ਹੋ ਜੂਗੀ, ਛੱਬੀ ਰਹਿ ਗਈ ਨਾ ਨਾ ਨਜ਼ਾਰੇ ਆ।
ਤੇ ਸਾਢੇ ਛੱਬੀ ਚ ਵੇਖ ਲੈ ਸੂਈ ਸਵਾਈ ਦੇਤੀ ਪਹਿਲਾਂ। ਹੁਣ ਇਹ ਤੋਂ ਪਰੇ ਹੋਰ ਕੀ ਹੋ ਜਾਊਗਾ ਵੀ ਮਤਲਬ ਵਧੀਆ ਟਾਈਮ ਪਾਸ ਗਰਮੀ ਦਾ ਕਰੀ ਜਾਣਾ, ਵੀ ਉਹ ਜਿਹੜਾ ਕਿਸੇ ਦੇ ਘਰ ਡੋਲੂ ਲੈ ਕੇ ਜਾਣਾ ਉਹਨੂੰ ਬਹੁਤ ਵਧੀਆ ਵੀ ਟੋਕਰਾ ਇੱਕ ਪੱਠਿਆਂ ਦਾ ਪਾਓ ਤੇ ਨਜ਼ਾਰੇ ਲਓ, ਭਾਵੇਂ ਗਿੱਠ ਕੇ ਜਗ੍ਹਾ ਉਹ ਚ ਵੀ ਸਰ ਜਾਣਾ ਵਾ, ਹਨਾ।
ਨਹੀਂ ਵਧੀਆ ਭਾਜੀ ਵਧੀਆ। ਹਾਂ ਟਾਈਮ ਪਾਸ ਉਹ ਉਹ ਬੰਦ ਬੰਦ ਆ, ਸਰ ਜਾਣਾ ਬਿਲਕੁਲ ਸਹੀ ਹੈ।
ਇਹ ਮੌਜਾਂ ਹੀ ਮੌਜਾਂ।
ਇਹ ਗੱਬਣ ਜੀ,
ਹਾਂ, ਇਹ ਦੂਜਾ ਸੂਆ, ਇਹ ਵੱਛੀ ਵੱਡੀ, ਇਹ ਚੰਗੀ ਆ, ਤੋਰਿਓ ਮਾੜਾ ਜਿਹਾ।
ਇਹ ਗੱਬਣ ਬੱਚੀ। ਚਲੋ ਜੀ ਖੋਲੋ ਜੀ ਇਹਨੂੰ ਵੀ।
ਇਹਨੇ ਵੀ ਹਫਤਾ ਦਸ ਦਿਨ ਲੈ ਜਾਣੇ ਆ।
ਹਾਂਜੀ
ਸੰਦੀਪ ਖਾਣਾ ਥਣ ਤੁਹਾਨੂੰ ਬਹੁਤ ਵਧੀਆ ਕਾਲਾ ਲੱਗਾ ਇਹਨੂੰ, ਟੌਪ ਦਾ ਥਣ ਵੇਖੋ, ਸੋਹਣੀ ਵੈੜ, ਟੌਪ ਦੀ ਵੈੜ ਵੇਖ।
ਹਾਂਜੀ ਹਾਂ, ਲਓ ਜੀ ਵੇਖੋ ਕਰਾਂ ਜੀ, ਸੋਹਣੀ ਵੈੜ ਆ, ਵੇਖੋ ਕਰਾਂ ਜੀ। ਲੈ ਬਾਕੀ ਇਹ ਇਹ ਵੀ ਚੰਗੀ ਬਣੂ, ਚੰਗੀ ਬਣੂ ਥੱਲੋਂ ਹਨਾ ਜੀ।
ਪੰਜ ਤੋਂ ਸੱਤ ਕਿਲੋ ਬਹੁਤ ਬਣਨੀ ਵੈੜ, ਹਫਤਾ ਦਸ ਦਿਨ ਚ ਵੇਖੋ ਕੀ ਬਣਦਾ।
ਆਜੋ ਜੀ, ਆਜੋ ਆਜੋ, ਲਿਆਓ ਕਰਾਂ ਜੀ। ਧਿਆਨ ਧਿਆਨ ਕੋਈ ਧਿਆਨ ਕਰਦੇ ਕਰਦੇ ਹਾਂ।
ਆਸਤਾ ਆਸਤਾ ਕੋਈ ਨਹੀਂ, ਕੋਈ ਨਹੀਂ, ਕੋਈ ਮਹਾਰਾਜ ਕਲਿਆ ਦੇਣਾ, ਥੋੜੀ ਜਿਹੀ ਕਾਲੀਆਂ ਪੈ ਜਾਂਦੀਆਂ।
ਹਾਂਜੀ
ਇਹ ਵੀ ਸੰਦੀਪ ਜੀ ਬਹੁਤ ਥਣ ਥੁਣ ਕਾਲਾ ਬਹੁਤ ਟੌਪ ਦਾ, ਥੋੜਾ ਟਾਈਮ ਲੱਗ ਜੂ, ਹਫਤਾ ਦਸ ਦਿਨ।
ਹਾਂ ਠੀਕ ਆ।
ਜਦੋਂ ਨੂੰ ਗਰਮੀ ਨੇ ਲਸਕੋਰ ਮਾਰਨੇ ਉਦੋਂ ਇਹਨਾਂ ਨੇ ਸੂ ਪੈਣਾ ਵਾ। ਤੇ ਇਹ ਦਵਾਂਗੇ ਤੀਹ ਹਜ਼ਾਰ ਦੀ, ਪੰਜ ਸੌ ਛੋਟ ਸਾਢੇ ਉਨੱਤੀ ਦੀ।
ਤੀਹ ਹਜ਼ਾਰ ਦੀ ਛੋੜ, ਸਾਢੇ ਉਨੱਤੀ ਦੀ। ਆ ਜਾਓ। ਇਹ ਵੀ ਗੱਭਣੀ ਹੈ ਜੀ, ਇਹ ਵੀ ਗੱਭਣੀ ਹੈ ਚੰਗੀ, ਹਜੇ ਪੂਰਾ ਤਿਆਰ ਹੋਣਾ।
ਇਹ ਵੀ ਜਰਸੀ ਵਾਲਾ ਟੌਪ ਦੀ, ਕਿੰਨੀਆਂ ਢਿੱਲਾਂ ਇਹਦੇ ਕੋਲ। ਅੱਜ ਪੂਰਾ ਤਿਆਰ ਹੋਣਾ ਤੇ ਬਹੁਤ ਹੀ ਬਣਨ ਵਾਲੀ ਬੱਚੀ ਆ।
ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ, ਵੇਖੋ।
ਵੇਖ ਸੰਦੀਪ ਜੀ ਇੱਧਰ ਨੂੰ ਵੇਖ ਕਿੰਨੀਆਂ ਢਿੱਲਾਂ ਲਈ ਫਿਰਦੀ ਆ।
ਠੀਕ ਹੈ ਭਾਜੀ, ਠੀਕ ਆ, ਚੱਲਣ ਦੋ ਕਰਾਂ ਦੀ। ਹਾਂ ਦੇ
ਵੇਖ ਮੂੰਹ ਮਾ ਵਿਖਾ ਦੋ
ਮੂੰਹ ਮਾ ਦਿਖਾਓ ਜੀ, ਵੇਖੋ ਹੋਰ ਚੀਜ਼ਾਂ।
ਵੇਖ ਸੰਦੀਪ, ਬਹੁਤ ਢਿੱਲ ਲਈ ਫਿਰਦੀ ਆ।
ਆਓ ਜੀ, ਆ ਜਾਓ, ਆ ਜਾਓ, ਆ ਜਾਓ, ਲਿਆਓ ਕਰ, ਆ ਲਓ, ਚੱਲਣ ਦੋ, ਬਸ ਠੀਕ ਹੈ। ਹਾਂਜੀ ਭਾਜੀ, ਮੇਰਾ ਸਤਾਈ ਹਜ਼ਾਰ, ਸਾਢੇ ਛੱਬੀ ਦੀ।
ਇਹਦਾ ਵੀ ਸਤਾਈ ਹਜ਼ਾਰ ਪੰਜ ਸੌ ਛੋਟ, ਸਾਢੇ ਛੱਬੀ ਚ ਲੈ।
ਚਲੋ ਸਾਢੇ ਸਾਢੇ ਛੱਬੀ ਹਜ਼ਾਰ ਦੀਆਂ।
ਇੱਧਰ ਵੇਖ ਲੰਡੀ ਪਹਿਲਾ ਸੂਆ, ਇੱਧਰ ਵੇਖ ਢਿੱਲ, ਵੇਖ ਢਿੱਲ ਵੇਖ ਕਿੱਦਾਂ ਦਾ ਥਣ ਮਾਰਿਆ ਇਹਨੇ।
ਲਓ ਊਸੀ ਆਣੀ ਲੰਡੀ ਜਰਸੀ ਪਿਓਰ।
ਇਹਦਾ ਸੰਦੀਪ ਜੀ ਬੱਚੇ ਲੈਣ ਵਾਲੀ ਬੱਚੀ ਇੱਕ ਆ ਨਾ, ਬੁੱਗਾ ਵੇਖ ਇਹਦਾ।
ਹਾਂਜੀ ਆ ਵਿਖਾਓ।
ਇੱਧਰ ਵੇਖ, ਇੱਧਰ ਆ, ਇੱਥੇ ਇੱਥੇ ਆਖ ਲੋ ਵੇਖ ਬੱਚੇ ਲੈਣ ਵਾਲੀ ਆ।
ਵਾਹ ਜੀ ਵਾਹ, ਵੇਖ ਵਾਕਈ ਬਾਜੀ ਬੱਚੀ ਲੈਣ ਵਾਲੀ ਹੈ।
ਥੋੜੀ ਜਿਹੀ ਇਹਨੂੰ ਨਾ ਮਹਾਰਾਜ ਨੇ ਲਾਤੀ ਬੱਜ ਮਾੜੀ ਜੀ, ਹਨਾ, ਨਹੀਂ ਤੇ ਵੱਛੀ ਦਾ ਜਿੱਦਾਂ ਦਾ ਫੇਸ ਆ ਨਾ, ਜੀ ਕਰਦਾ ਵੇਖੀ ਜਾਈਏ।
ਹੂੰ ਬਸ ਜੀ ਬਸ, ਮੈਂ ਨਜ਼ਾਰਾ ਹੀ ਆ ਭਾਜੀ। ਪਹਿਲਾ ਸੂਆ ਜੀ, ਪਹਿਲਾ ਸੂਆ ਨਾਲੇ।
ਪਹਿਲਾ ਸੂਆ, ਇੱਧਰ ਵੇਖ ਥਣ ਥੁਣ ਕਿੰਨਾ ਵਧੀਆ ਬਣਾਇਆ।
ਲੈ ਆਓ, ਆ ਜਾਓ, ਆ ਜਾਓ, ਆ ਜਾਓ।
ਇਹ ਨੋਰਮਲ ਰੇਟ ਦੀ ਗਾਵਾਂ ਮੋਜਾ ਲਓ ਹਨਾ ਜੀ।
ਉਹ ਸੀ ਆ ਵੇਖ, ਇੱਧਰ ਆ ਸੰਦੀਪ, ਇੱਧਰ ਆ, ਅੱਗੇ ਵੇਖ, ਇੱਧਰ ਖਲੋ ਸੰਦੀਪ, ਇੱਧਰ ਅੱਗੇ ਹੋਏ ਕੈਮਰਾਮੈਨ, ਇੱਧਰ ਆ, ਆ ਅੱਗੇ ਨੂੰ ਵੇਖ, ਇੱਧਰ ਹੋ ਜਾ ਮਾੜਾ ਸਾਈਡ ਤੇ ਆ ਵੇਖ, ਆ ਆ ਆ ਬੋਦੀ
ਹਾਂਜੀ, ਆ ਇਹ ਦਿਖਾ ਮਾੜਾ ਮੂੰਹ, ਇਹ ਇਧਰ ਇਧਰ ਕਰ ਇਧਰ ਵੇਖ, ਆ ਚੀਜ਼ ਵੇਖੋ ਬਹੁਤ ਹੀ। ਚਲੋ ਤੇ ਬਾਈ ਇਹ ਕੀ ਫੜਾ ਦਈਏ?
ਵੇਖ ਇਹਦੀ ਚੀਜ਼। ਇਹ ਜੇ ਇਹਦੇ ਤੇ ਮੂੰਹ ਵੱਲ ਵੇਖ ਫੇਰ ਚਾਲੀ ਹਜ਼ਾਰ ਦੀ, ਤੇ ਜੇ ਮਗਰ ਵੇਖ ਤੇ ਤੇਈ ਹਜ਼ਾਰ ਦੀ,
ਹਾਂ ਹੈਗੀ ਆ ਹੁਣ ਆਪਾਂ ਤੀਹ ਹਜ਼ਾਰ ਦੀ,
ਤੇਈ ਹਜ਼ਾਰ ਦੀ। ਹੁਣ ਅੱਗੇ ਤੂੰ ਦੱਸ ਦੇ ਸਾਢੇ ਬਾਈ, ਹੁਣ ਇਹ ਤੋਂ ਵਧੀਆ ਗਰਮੀ ਦੀ ਵੈਰਾਈਟੀ ਮਿਲ ਸਕਦੀ ਆ?
ਸਾਢੇ ਬਾਈ ਦੀ ਰਹਿ ਗਈ, ਪੰਜ ਸੌ ਛੋੜ ਹੋ ਗਈ। ਨਹੀਂ, ਇਹ ਤੋਂ ਉੱਪਰ ਤਾਂ ਕੁਝ ਨਹੀਂ ਵੇਚ ਸਕਦੀ, ਨਹੀਂ ਮਿਲਣੀ।
ਉਹ ਜਿਹਦਾ ਢਾਈ ਸੌ ਦਾ ਸੂਟ ਨਹੀਂ ਹੁੰਦਾ, ਇਹ ਢਾਈ ਸੌ ਸੂਟ ਵਾਲਾ ਹੀ ਕੰਮ ਹੋਇਆ ਵਾ,
ਹਾਂ, ਇਹ ਸੂਟ ਤੋਂ ਢਾਈ ਸੂਟ ਵਾਲਾ ਕੰਮ ਨਹੀਂ ਹੈ। ਹਾਂ, ਆ ਆ ਆ ਵਿਚਾਰਾ ਪਰ ਇੰਨਾ ਇਹਦਾ ਬਾਜ ਲੱਗ ਗਿਆ।
ਇਹਦਾ ਢਾਈ ਸੌ ਦੇ ਸੂਟ ਵਾਲਾ ਹੀ ਕੰਮ ਹੋ ਗਿਆ। ਇਹ ਬਾਜਣਾ ਨਾ ਲੱਗਦਾ ਤੇ ਜਿੰਨੀ ਵੱਛੀ ਚੰਗੀ ਸੀ ਨਾ, ਜਿੱਦਾਂ ਇਹ ਜਰਸੀ ਹੁੰਦੀਆਂ ਵਾ, ਇਹਨੂੰ ਕੋਈ ਪਰਵਾਹ ਥੋੜੀ ਆ, ਬਾਹਲੀ ਚੰਗੀ ਵੱਛੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ ਪਰਵਾਹ ਜੀ, ਜਾਲੇ ਜੈ ਜੀ ਮੁੱਲ ਜੈ ਜੀ।
ਕਹਿੰਦਾ ਗਰਮੀ ਵਾਲਾ ਮੁੱਲ ਕਰਤਾ ਅੱਜ ਤੋਂ ਹੀ, ਅੱਜ ਤੋਂ ਹੀ ਕਰਤਾ।
ਹਾਂ, ਅੱਜ ਤੋਂ ਹੀ ਚੱਲਣ ਦੋ ਹੁਣ, ਇੱਥੇ ਐ ਭਰੀਆਂ ਨੇ ਖੁਰਲੀਆਂ ਕਰ ਗਰਮੀਆਂ ਚੀਜ਼ਾਂ।
ਹੁਣ ਵੇਖਿਓ ਇਹੋ ਵੈਰਾਈਟੀਆਂ ਆਉਣੀਆਂ। ਇਹ ਸੰਦੀਪ ਜੀ ਬਹੁਤ ਵੱਡੀ ਮੈਂ ਵਾ, ਅੱਗੇ ਵਿਖਾ ਦੇ ਸਾਨੂੰ ਗੱਬਣ ਮੈਂ ਪੂਰੀ ਕੁਆਲਿਟੀ ਵੱਡੀ ਮੈਂ ਕੱਦ ਚ, ਡੇਰੀ ਡੂਰੀ ਤੇਜਾ ਕਸੂਗਾ ਵਾ, ਡੇਰੀ ਡੂਰੀ ਦੇ ਬੜੇ ਮਤਬਲ ਦੀ ਆ।
ਆ ਵੇ ਗੱਬਣ, ਗੱਬਣ ਜੀ, ਗੱਬਣ। ਲਓ ਜੀ, ਇਹ ਵੀ ਤੋਰੋ ਕਰਾਂ ਦੀ। ਹਾਂ, ਮੈਂ ਥੋੜੀ ਘੱਟ ਮਿਲਿਆ ਕਿ ਬਾਜੀ?
ਮੈਂ ਬਹੁਤ ਘੱਟ ਹੋ ਗਈ, ਦੁੱਧ ਵਾਲੀ ਮੈਂ ਤੇ ਲੱਭਦੀ ਨਹੀਂ ਹੁਣ ਤੇ, ਤੇ ਜੇ ਲੱਭਦੀ ਤੇ ਮਹਿੰਗੀ।
ਹਾਂ, ਘੱਟ ਨਹੀਂ ਲਾ। ਲਓ ਵੱਡੀ, ਲਓ ਜੀ, ਵੇਖੋ ਖਾਣਾ ਵੇਖੋ ਕਰਾਂ ਦੀ।
ਵੇਖ ਸੰਦੀਪ ਜੀ, ਵੇਖ ਥਾਣ ਵੇਖ ਕਿਹੜਾ ਲੱਗਾ, ਵੱਡਾ ਕਜਨ, ਮਤਲਬ ਪੂਰਾ ਕੱਦ ਵਜਨ ਵੱਡਾ।
ਹੂੰ, ਵੱਡਾ। ਆ ਜਾਓ ਆ ਜਾਓ, ਵੱਡੀ ਮੈਂ ਹੈ ਜੀ, ਇਹ ਵੀ ਨਜ਼ਾਰੇ ਲਿਆਓ।
ਨਹੀਂ ਯਾਰ, ਇਸ ਤੇ ਡੇਰੀ ਵਾਲਾ ਜਿਹੜਾ ਲੈ ਗਿਆ ਪੰਜਾਹ ਹਜ਼ਾਰ ਦੀ ਉਦਾਂ ਹੀ ਪੰਜਾਹ ਹਜ਼ਾਰ ਦਾ ਵਜਨ ਲੱਗਾ ਸੰਦੀਪ ਜੀ।
ਉਦਾਂ ਹੀ ਉਦਾਂ ਹੀ ਬਾਜੀ, ਉਦਾਂ ਹੀ। ਬਿਲਕੁਲ ਜੀ ਬਿਲਕੁਲ।
ਜੇ ਸੰਦੀਪ ਜੀ ਜਿੱਦਾਂ ਇਹਨੇ ਦੱਸਿਆ ਨਾ ਮੈਨੂੰ ਦੁੱਧ ਦੁੱਧ ਕੋਈ ਦੱਸਿਆ ਨਹੀਂਗਾ, ਜਿਹੜਾ ਆਊਗਾ ਉਹਦੀ ਗੱਲ ਕਰਾ ਦਾਂ ਘਰ ਵਾਲਿਆਂ ਨਾਲ, ਜੇ ਘੁੰਮ ਹੀ ਲਿਆਂਦੀ ਆ, ਜ਼ਿਆਦਾ ਰਿਕਾਰਡ ਦੱਸਿਆ ਨਹੀਂਗਾ।
ਹਾਂਜੀ ਬਿਲਕੁਲ। ਬੋਲੋ ਜੀ।
ਸੱਤਰ ਹਜ਼ਾਰ ਦੀ ਮੈਂ, ਪੰਜ ਸੌ ਛੋੜ।
ਲੋ ਸੱਤਰ ਹਜ਼ਾਰ ਦੀ ਮੈਂ, ਪੰਜ ਸੌ ਛੋੜ ਛੋੜ
ਇਹ ਨੀਲੀ ਦੀ ਮੈਂ, ਇੱਧਰ ਵੇਖ ਸੰਦੀਪ, ਇੱਧਰ ਵੇਖ,
ਛੋੜ ਪੰਜ ਸੌ। ਇੱਧਰ ਆ ਜਾਓ ਕਰਾਂ ਦੀ। ਇਹ ਵੀ ਗੱਬਣ, ਇਹ ਵੀ ਗੱਬਣ ਨੀਲੀ ਦੀ ਮੈਂ
ਗੱਬਣ ਮੈਂ ਨੀਲੀ ਦੀ, ਦੂਜਾ ਸੂਆ ਘਰੋਂ ਗਈ ਉਹ ਪਚਾਸੀ ਹਜ਼ਾਰ ਦੀ, ਆਪਣੇ ਘਰੋਂ ਗਈ, ਤੁਹਾਡੇ ਚੈਨਲ ਤੇ ਵੇਚੀ।
ਆਪਣੇ ਹੀ।
ਹਾਂ,
ਅੱਛਾ ਚਲੋ ਤੋਰੋ ਕਰਾਂ ਦੀ। ਦੂਜਾ ਸੂਆ ਜੀ, ਦੂਜਾ ਸੂਆ ਤੇ ਵੇਖੋ ਕਰਾਂ ਦੀ ਗੱਬਣ ਮੈਂ।
ਦੂਜਾ ਸੂਆ ਬਹੁਤ ਮਤਲਬ ਥਾਂ ਠੁੰਡ ਲੱਗਾ, ਟਾਈਮ ਲੈ ਜੂ ਥੋੜਾ।
ਹਾਂ
ਸਾਫ ਵੇਖ ਸੰਦੀਪ ਕਿੱਦਾਂ ਬਹੁਤ ਲੇਵਾ ਮਾਰਦੀ, ਥੋੜਾ ਨਾ ਨਾ ਸਾਂਭੀ ਨਹੀਂ ਜਾ ਕੇ ਲਿਸ ਵਿੱਚ ਤਾਂ ਵਾ ਮੈਂ ਸਾਂਭੀ ਨਹੀਂ, ਮੈਂ ਕਰਤੂਤ ਉਹੀ ਕਰ ਲਈ ਫੇਰ ਲੇਵਾ ਪੂਰਾ ਮਾਰ ਲਿਆ।
ਬਾ ਭਾਈ ਸੱਚੀ। ਹਾਂ ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ ਬਿਲਕੁਲ। ਆ ਜਾਓ, ਲਿਆਓ ਜੀ।
ਅੱਖ ਉੱਖ ਬੜੀ ਚੰਗੀ ਹੋਈ।
ਇਹ ਆ ਕੇ ਕੁਆਲਿਟੀ ਵਾਲੀ ਜੀ। ਹਾਂਜੀ ਭਾਜੀ, ਫਿਰ
ਇਹ ਸੰਦੀਪ ਜੀ ਬਾਹਠ ਹਜ਼ਾਰ ਦੀ,
ਬਾਹਠ ਹਜ਼ਾਰ ਦੀ ਸਾਰੀ, ਪੰਜ ਸੌ ਛੋੜ, ਸਾਢੇ ਇਕਾਹਠ ਦੀ, ਹਨਾ ਬਾਈ ਜੀ?
ਪੰਜ ਸੌ ਘਰੋਂ ਗਈ ਆ, ਕੋਈ ਇਹਦੀ ਫਿਕਰ ਨਹੀਂ ਕਿਸੇ ਗੱਲ ਦੀ, ਚਵਾਈ ਦਾ ਕਿਸੇ ਗੱਲ ਦਾ, ਐ ਠੰਡੀ ਠੰਡੀ ਸਾਰੀ ਕੁਝ ਵਧੀਆ ਵਧੀਆ ਮੈਂ।
ਬਿਲਕੁਲ, ਚੱਲਣ ਦੋ ਬਸ। ਠੀਕ ਆ ਠੀਕ ਆ, ਆ ਜਾਓ ਕਰਾਂ ਦੀ।
ਹਾਂਜੀ, ਇਹ ਵੀ ਮੈਂ ਸੰਦੀਪ ਜੀ ਤੀਜਾ ਸੂਆ ਆਂਦੇ, ਚੌਥਾ ਵੀ ਹੋ ਸਕਦੀ, ਕਿਹੜੀ ਹੱਥੀ ਸਵਾਈਆਂ ਵਾ, ਗੱਬਣ ਮੈਂ ਆ।
ਆ ਬਿਲਕੁਲ ਗੱਬਣੀ ਆ, ਤੋਰੋ ਜੀ ਇਹ ਵੀ ਬਾਈ ਜੀ ਵੀ ਤੋਰੋ।
ਇੱਧਰ ਆ, ਇੱਧਰ ਲੈ ਆਓ, ਅੱਗੇ ਕੱਢ ਦੋ।
ਲਓ ਜੀ ਕਰਾਂ ਦੀ, ਇਹ ਵੀ ਵੇਖੋ ਕਰਾਂ ਦੀ।
ਹਾਂ,
ਦੋਸਤਾਂ ਵੀ ਉਸ ਵਾਰੀ ਬਿਲਕੁਲ ਸਹੀ ਗੱਲ ਹੈ ਸਰ।
ਅਸੀਂ ਕਿਹੜਾ ਹੱਥੀਂ ਸਵਾਈਆਂ, ਅਸੀਂ ਦੰਦ ਦੁੰਦ ਵੇਹਨੇ ਵੀ ਚੰਗੇ ਵਧੀਆ ਵਾ। ਇੱਕ ਵਾਰ ਆ ਡੱਕ ਕੇ ਖਲੋ, ਇੱਕ ਮਿੰਟ, ਇਹਦੇ ਇਹਦੇ ਨਾਲ ਲੇਵਾ ਲੂਆ ਸਾਰਾ ਇਹਦੇ ਅੱਗੇ ਵਿਖਾ ਆਵੇ।
ਹਾਂ, ਖੜ ਜਾਓ, ਅੱਗੋਂ ਵਿਖਾਓ। ਹਾਂ ਠੀਕ, ਨਿੱਗਰ ਮੈਂ ਵਧੀਆ ਡੇਰੀ ਮਤਲਬ ਮੱਝ ਵਧੀਆ ਜੀ।
ਬਹੁਤ ਮੋਟਾ ਥਾਂ ਥੋਂ, ਨਿੱਗਰ ਆ ਸਰੀਰ ਦੀ, ਇਹ ਨਹੀਂ ਵੀ ਛੋਟੀ ਆ, ਡੇਰੀ ਮਤਲਬ ਦੀ ਆ, ਅਜੇ ਮੈਂ ਟਾਈਮ ਲੈਂਦੀ ਅਜੇ,
ਹਾਂਜੀ, ਆ ਜਾਓ ਜੀ, ਵਿਖਾਓ ਕਰਾਂ ਦੀ।
ਮਤਲਬ ਰੰਗ ਰੁੰਗ ਵੀ ਚੰਗਾ। ਇੱਕ ਮਿੰਟ ਖਲੋਇਓ। ਆਵੇ ਸੰਦੀਪ ਜੀ, ਦੂਜੇ ਪਾਸੇ ਵੀ ਕੈਮਰਾ ਮੈਂ ਜੀ, ਇੱਧਰੋਂ ਵੇਖੋ, ਮੋਟਾ ਮੋਟਾ ਥਾਣ ਲੱਗਾ ਹੋਇਆ ਹੈਗਾ।
ਮੋਟਾ ਮੋਟਾ ਥਣ ਬਾਈ ਜੀ, ਵਧੀਆ ਵਧੀਆ ਡੇਰੀ ਮਤਲਬ ਜੀ।
ਡੇਰੀ ਦੇ ਮਤਲਬ ਦੀ ਬਹੁਤ ਚੰਗੀ ਮੈਂ ਵਾ, ਵੀ ਨਿੱਗਰ ਨੁੱਗਰ ਮੈਂ ਵਾ, ਡੇਰੀ ਵਾਲੀ ਇਦਾਂ ਦੀ ਚੰਗ ਤੇ ਲੱਗ ਲੱਗਦੀ ਚੰਗੀ ਮੈਂ।
ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਪੰਜਾਹ ਹਜ਼ਾਰ ਰੁਪਈਏ ਦੀ ਦੇ ਦਾਂਗੇ ਆਪਾਂ, ਇਹ ਚੋਂ ਹਜ਼ਾਰ ਹੀ ਛੋੜ, ਹਜ਼ਾਰ ਛੋੜ, ਉਣੰਜਾ ਹਜ਼ਾਰ ਦੀ।
ਚਲੋ ਲਓ ਉਣੰਜਾ ਹਜ਼ਾਰ ਦੀ। ਹਾਂਜੀ
ਉਹ ਵੀ ਮੈਂ ਆਖਿਆ ਵੀ ਪੰਜਾਹ ਨੂੰ ਤੋੜ ਦਈਏ ਪਰੇ, ਸੱਤ ਸੌ ਰੁਪਈਆ ਹੀ ਮਹੀਂ ਚ, ਸੱਤ ਸੌ ਰੁਪਈਆ ਜਦੋਂ ਮਰਜ਼ੀ ਮੈਂ ਚੈੱਕ ਕਰਾ ਦਿਓ।
ਹਾਂ, ਬਸ
ਹੁਣ ਹੁਣ ਇਹ ਇਹੋ ਕੁ ਰਹਿ ਗਿਆ ਜੋ ਹੁਣ।
ਵੇਖ ਲਓ, ਹੁਣ ਇਹੀ ਕੁਛ ਆ ਹੁਣ ਤੁਹਾਡੇ ਸਾਹਮਣੇ ਲਈਏ, ਵੇਖ ਲਓ।
ਸੰਦੀਪ ਜੀ, ਪਤਾ ਕੀ ਗੱਲ ਆ, ਮਾਲ ਮਿਲਦਾ ਨਹੀਂਗਾ,
ਹਾਂਜੀ ਹਾਂਜੀ,
ਪਰਿਵਾਰ ਪਹਿਲਾਂ ਵਾਂਗੂ ਹੀ ਜੁੜਿਆ, ਉਹ ਚੀਜ਼ਾਂ ਉਹੋ ਹੀ ਭਾਲਦਾ ਉਹਨਾਂ ਤੇ।
ਬਿਲਕੁਲ ਬਾਜੀ, ਬਿਲਕੁਲ ਦੇਣਾ ਪੈਂਦਾ। ਹਾਂਜੀ ਹਾਂਜੀ,
ਹੁਣ ਹੌਲੀ ਹੌਲੀ ਵਜਨ ਪਾਵਾਂਗੇ, ਇੱਕਦਮ ਕਿੱਦਾਂ ਪਾ ਦਈਏ ਕਿ ਉਹਦੇ ਵਿੱਚ ਸਾਨੂੰ ਆਪਣੀ ਕਮਿਸ਼ਨ ਘਟਾਉਣੀ ਪੈਣੀ ਆ ਦਸ ਪੰਦਰਾਂ ਦਿਨ, ਤੇ ਹਾਂ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਵਜਨ ਪੈਣਾ ਹੀ ਪੈਣਾ, ਫਿਰ ਮਾਲ ਨਹੀਂ ਮਿਲਣ ਡਿਆ, ਪੈਣਾ ਹੀ ਪੈਣਾ ਆਟੋਮੈਟਿਕ।
ਨਹੀਂ ਨਹੀਂ ਪੈਣਾ, ਨਹੀਂ ਪੈਣਾ। ਚੱਲ ਬਿਲ ਬਿਲਕੁਲ ਜੀ, ਪੈਣਾ ਹੀ ਪੈਣਾ। ਨਹੀਂ ਨਹੀਂ ਮਿਲਣਾ, ਪੈਣਾ ਹੀ ਪੈਣਾ, ਬਿਲਕੁਲ ਜੀ।
ਹੁਣ ਆਹ ਜਿਹੜੀ ਸੱਤਰ ਹਜ਼ਾਰ ਦੀ ਮੈਂ ਵਾ ਨਾ, ਜਿਸ ਨੇ ਚੌਥੇ ਕੁ ਦਿਨ ਨੂੰ ਜਿੱਦਾਂ ਨਾ ਦੁੱਧ ਦੱਸਿਆ ਨਾ, ਇਹ ਅੱਸੀ ਦੀ ਜਿਹਨੂੰ ਮਰਜ਼ੀ ਫੜਾ, ਚੌਥੇ ਪੰਜਵੇਂ ਦਿਨ ਜਿਹੜਾ ਸੂ ਪੈਣਾ ਹੈਗਾ ਵਾ।
ਹਾਂਜੀ ਹਾਂਜੀ, ਬੜਾ ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋ ਉਹਨਾਂ ਨੇ ਜਿੰਨਾ ਦੁੱਧ ਦੱਸਿਆ, ਮੈਂ ਕੋ ਉਹ ਵੀ ਦੁੱਧ ਪਾਉਂਦੇ ਆ, ਤੇ ਉਹਨਾਂ ਕੋ ਮੈਂ ਦੁੱਧ ਕੱਢਦੀ ਰਹੀ ਤੇ ਦੱਸਿਆ ਵੀ ਬਹੁਤ ਦੁੱਧ ਦਿੰਦੀ ਆ।
ਹੂੰ ਹੂੰ,
ਤੇ ਹੁਣ ਜਦੋਂ ਇਦਾਂ ਮਾਲ ਮਹਿੰਗਾ, ਸਾਨੂੰ ਵੀ ਮਹਿੰਗਾ ਹੀ ਮਿਲਣਾ ਹਨਾ, ਮਹਿੰਗਾ ਹੀ ਮਿਲਣਾ ਵਾ।
ਤੇ ਮਹਿੰਗਾ ਕਰਨਾ ਪੈਣਾ ਬਾਈ ਜੀ, ਹੋਰ ਕੀ ਆ। ਬਿਲਕੁਲ
ਤੇ ਬਾਕੀ ਸਾਰਿਆਂ ਵੀਰਾਂ ਨੂੰ ਇਹੋ ਹੀ ਬੇਨਤੀ ਆ, ਆਨਲਾਈਨ ਉਹਨਾਂ ਵਾਸਤੇ ਹੀ ਆ ਜਿਹੜੇ ਵੀਰ ਆਪਣੇ ਕੋਲ ਮਾਲ ਲੈਂਦੇ, ਠੀਕ ਆ ਨਾ।
ਬਿਲਕੁਲ ਜੀ। ਹਾਂਜੀ ਹਾਂਜੀ,
ਨਵਾਂ ਬੰਦਾ ਜਿਹੜਾ ਨਾ ਪਚਾਨਵੇਂ ਪਰਸੈਂਟ ਆਪਣੇ ਕੋਲ ਪੁਰਾਣੇ ਹੀ ਆ ਸਾਰੇ ਗਾਹਕ, ਪੰਜ ਪਰਸੈਂਟ ਨਵਾਂ ਜੇ ਟਰਾਈ ਕਰਦਾ ਵੀ ਆ ਨਾ, ਉਹਨੂੰ ਕੋਈ ਗਰੰਟੀ ਨਹੀਂ, ਨਵੇਂ ਬੰਦੇ ਨੂੰ ਕੋਈ ਗਰੰਟੀ ਨਹੀਂ।
ਪੁਰਾਣੇ ਬਿਲਕੁਲ। ਬਸ ਠੀਕ ਆ, ਠੀਕ ਆ ਬਾਈ ਜੀ,
ਉਹ ਆਵੇ, ਆਪਣੀ ਤਸੱਲੀ ਕਰੇ, ਥਣ ਦੀ ਕਰੇ, ਪਿੱਛੇ ਦੀ ਕਰੇ, ਉਹ ਸਾਰੀ ਤਸੱਲੀ ਕਰਕੇ ਤੇ ਮੈਂ ਲੈ ਕੇ ਜਾਵੇ, ਰੱਸਾ ਫੜਾਤਾ ਤੇ ਮੈਂ ਉਹਦੀ।
ਬਿਲਕੁਲ। ਬਸ ਜੀ, ਬਸ ਬਸ,
ਤੇ ਜਿਹੜਾ ਬੰਦਾ ਪੁਰਾਣਾ ਲੈਂਦਾ ਵਾ, ਉਹ ਜਿਹੜੀ ਮਰਜ਼ੀ ਗਰੰਟੀ ਮੰਗੇ ਉਹਨੂੰ ਦੇ ਦਾਂਗੇ, ਕਿਉਂਕਿ ਉਹਨੂੰ ਸਾਡੇ ਬਾਰੇ ਪਤਾ।
ਬਿਲਕੁਲ ਜੀ। ਪਤਾ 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 ਜੀ, ਲੈ ਉਹ ਪਤਾ ਪਤਾ ਲੱਗ ਜਾਂਦਾ।
ਕੁਛ ਸੰਦੀਪ ਜੀ, ਉਹਨਾਂ ਉੱਨੀ ਇੱਕੀ ਹੁੰਦੀ ਵੀ ਆ ਨਾ, ਉਹਨੂੰ ਪਤਾ ਵੀ ਇਹਨੇ ਉੱਨੀ ਇੱਕੀ ਕਰਨ ਵਾਲੇ ਬੰਦੇ ਨਹੀਂਗੇ।
ਬਿਲ ਬਿਲਕੁਲ ਜੀ, ਬਿਲਕੁਲ
ਨਵਾਂ ਬੰਦਾ ਜਿਹੜਾ ਵਾ ਨਾ, ਉਹਨਾਂ ਉੱਨੀ ਇੱਕੀ ਹੋਵੇ ਨਾ ਤੇ ਉਹ ਝੱਟ ਹੀ ਵਿਚਾਰਾ ਡਰ ਜਾਂਦਾ ਵੀ ਖਰਾ ਮੇਰਾ ਠੱਗੀ ਵੱਜ ਗਈ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਠੱਗੀ।
ਠੱਗੀ ਕੋਈ ਦੋ ਹਜ਼ਾਰ ਵਾਲੀ ਆ, ਕੋਈ ਸੱਤ ਸੌ ਵਾਲੀ ਆ, ਕੋਈ ਹਜ਼ਾਰ ਵਾਲੀ, ਕੋਈ ਪੰਦਰਾਂ ਸੌ, ਇਹ 'ਚ ਠੱਗੀ ਕਿਸੇ ਨੇ ਕੀ ਮਾਰ ਲੈਣੀ।
ਹਾਂਜੀ, ਨਾ ਨਾ, ਬਿ- ਬਿਲਕੁਲ ਜੀ।
ਹੁਣ ਆਹ ਗਾਈਆਂ ਕਿਸੇ ਨੇ ਪਾਲ ਕੇ ਹੀ ਦਿੱਤੀਆਂ, ਇਹਨਾਂ 'ਚ ਠੱਗੀਆਂ ਕਾਹਦੀਆਂ?
ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਫੇਰ ਵੀ ਤਸੱਲੀ ਕਰਕੇ ਲੈ ਕੇ ਜਾਓ, ਆਓ ਆਪਣੀ ਤਸੱਲੀ ਕਰੋ ਤੇ ਲੈ ਕੇ ਜਾਓ।
ਲੈ ਲੈ, ਬਿਲਕੁਲ।
ਤੇ ਆਇਆਂ ਨੂੰ ਜੀ ਆਇਆਂ ਕਹੀਦਾ, ਜਿਹੜਾ ਮਰਜ਼ੀ ਮੇਰਾ ਵੀਰ ਆਵੇ। ਤੇ ਆਨਲਾਈਨ ਹੀ ਉਹਨਾਂ ਵਾਸਤੇ ਆ ਜਿਹੜਾ ਵੀਰ ਪੱਕਾ ਮਾਲ ਲੈ ਕੇ ਜਾਂਦੇ ਆ।
ਬਸ ਜੀ, ਬਸ ਬਸ ਬਸ।
ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਆ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਨਜ਼ਦੀਕ ਡੇਰਾ ਬਿਆਸ ਵੀ ਹੈਗਾ, ਇੱਕ ਪਾਸੋਂ ਮਹਿਤਾ ਵੀ ਲੱਗਦਾ ਤੇ ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਵੀ ਲੱਗਦਾ ਹੈਗਾ ਵਾ। ਤੇ ਬਾਕੀ ਫਿਰ ਵੀ ਜਦੋਂ ਵੀ ਆਉਣਾ ਫੋਨ ਕਰਕੇ ਆਉਣਾ ਵਾ, ਕੋਈ ਮਾਲ ਹੋਣਾ ਹੁੰਦਾ ਬਹੁਤ ਘੱਟ ਵਾ।
ਘੱਟ ਹੁੰਦਾ।
ਰਾਤੀ ਮਈਆਂ ਆਈਆਂ ਸੀ ਰਸਤਾ ਆਉਂਦੀਆਂ ਸੰਦੀਪ ਜੀ, ਇੱਕ ਹੀ ਮੈਂ ਕੱਚੀ ਬੱਚੀ ਉਹ ਪਾਈ ਨਹੀਂ ਕਿ ਮਹਿੰਗੀ ਬੜੀ ਆ, ਲੱਖੋਂ ਬਾਹਰ ਆ, ਤੇ ਮਹੀਂ ਥੋੜਾ ਟਾਈਮ ਲੈਂਦੀ, ਉਹ ਪਾਈ ਨਹੀਂ, ਤੇ ਤਿੰਨ ਮਈਆਂ ਇੱਕ ਮਿੰਟ 'ਚ ਲੈ ਗਿਆ।
ਹੂੰ ਆ ਮਹਿੰਗੇ ਵੇਲੇ। ਹਾਂ ਹਾਂ ਠੀਕ ਆ। ਹਾਂਜੀ ਹਾਂਜੀ। ਹਾਂ,
ਇਸ ਕਰਕੇ ਜਿੰਨੇ ਆਉਣਾ ਮੇਰਾ ਵੀਰ ਫੋਨ ਕਰਕੇ ਉਹ ਕਿਸੇ ਨੂੰ ਫੇਰ ਆਉਣਾ ਪਵੇ, ਹਜ਼ਾਰ ਦੋ ਹਜ਼ਾਰ ਦਾ ਤੇਲ ਜਾਊਗਾ।
ਬਿਲਕੁਲ ਜੀ। ਬਾਜੀ ਬਾਜੀ ਵਾਹ।
ਮੇਰੇ ਬਾਕੀ ਬੇਨਤੀ ਆ ਸੱਜਣਾ ਨੂੰ, ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਇਕ ਕਰਿਆ ਕਰੋ, ਹੋਰ ਵੀ ਕਿਸੇ ਦਾ ਭਲਾ ਹੋ ਜਾਂਦਾ, ਦੂਰ ਤੱਕ ਜਾਈਦਾ ਵਾ।
ਬਿਲਕੁਲ ਜੀ,
ਹਰ ਬੰਦੇ ਨਾਲ ਜਿਹਦੇ ਤੱਕ ਨਹੀਂ ਪਹੁੰਚ ਉੱਥੇ ਤੱਕ ਵੀ ਪਹੁੰਚਾਇਆ ਕਰੋ, ਜਿਹਨੂੰ ਨਹੀਂ ਵੀ ਨਾ ਵੇਂਦਾ ਉੱਥੇ ਤੱਕ ਵੀ ਸ਼ੇਅਰ ਕਰਿਆ ਕਰੋ, ਪਹੁੰਚਾਇਆ ਕਰੋ, ਹਰ ਬੰਦਾ ਵੇਖ ਸਕੇ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ
ਆਪਾਂ ਵੀ ਉਸ ਬੰਦੇ ਤੱਕ ਵੀ ਰਾਬਤਾ ਕਰਿਆ, ਜਿਹਨੇ ਨਹੀਂ ਵੇਂਦਾ ਉਹ ਕਿੰਨਾ ਕੁ ਚੰਗਾ ਇਨਸਾਨ ਆ, ਉਹਦੇ ਵਿਚਾਰ ਕਿੰਨੇ ਕੁ ਚੰਗੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਈ ਵਾਰ ਉਹਨਾਂ ਨਾਲ ਵੀ ਵਿਚਾਰ ਸਾਂਝੇ ਹੋ ਜਾਂਦੇ ਹੈਗੇ ਆ।
ਵਿਚਾਰ ਹਾਂਜੀ ਹਾਂਜੀ।
ਇਸ ਦੁਨੀਆ ਤੇ ਆਏ ਤੇ ਮੇਲ ਮਿਲਾਪ ਵਾਸਤੇ ਹੀ ਆ, ਬਾਕੀ ਤੇ ਸਾਰਾ ਉੱਦਾਂ ਹੀ ਉੱਦਾਂ ਹੀ ਆ।
ਬਸ ਐਂ ਹੀ ਆ ਭਾਜੀ।
ਤੇ ਬਾਕੀ ਸਾਰੇ ਹੀ।
ਸਤਿ ਸ਼੍ਰੀ ਅਕਾਲ।